ਪ੍ਰਕਾਸ਼ ਸ਼ਰਮਾ। ਸਰਕਾਰਾਂ ਵਾਅਦਿਆਂ ਦੇ ਸਿਰ ਦੇ ਉੱਤੇ ਬਣਦੀਆਂ ਨੇ ਤੇ ਦੱਸ ਦਈਏ ਕਿ ਸਰਕਾਰਾਂ ਜਦੋਂ ਨੁਮਾਇੰਦੇ ਨੇ ਉਹ ਸੱਤਾ ਦੇ ਵਿੱਚ ਆ ਜਾਂਦੇ ਨੇ ਤਾਂ ਕੀਤੇ ਹੋਏ ਵਾਅਦਿਆਂ ਨੂੰ ਕਿਤੇ ਨਾ ਕਿਤੇ ਭੁੱਲ ਜਾਂਦੇ ਨੇ। ਅਜਿਹਾ ਹੀ ਮਾਮਲਾ ਜ਼ਿਲ੍ਹਾ ਮਲੇਰਕੋਟਲਾ ਦੇ ਪਿੰਡ ਕੁੱਪ ਖੁਰਦ ਦਿਲਾਵਰਗੜ੍ਹ ਤੋਂ ਆਇਆ ਹੈ ਤੇ ਦੱਸ ਦਈਏ ਕਿ ਇੱਥੇ ਪੰਚਾਇਤੀ ਚੋਣਾਂ ਹੋਈਆਂ ਸੀ ਤੇ ਪਿੰਡ ਦੇ ਸਰਪੰਚ ਨੇ ਸਰਪੰਚ ਬਣਨ ਤੋਂ ਬਾਅਦ ਪਿੰਡ ਵਾਸੀਆਂ ਨਾਲ ਵਾਅਦਾ ਕੀਤਾ ਸੀ ਕਿ ਜੇਕਰ ਮੈਂ ਸਰਪੰਚ ਬਣਦਾ ਤਾਂ ਤੁਹਾਨੂੰ ਮੈਂ 10 ਵਾਅਦੇ ਕਹਿ ਰਿਹਾ ਹਾਂਗਾ, ਉਹਦੇ ਉੱਤੇ ਮੈਂ ਪੂਰਾ ਉਤਰਾਂਗਾ। ਤੇ ਦੱਸ ਦਈਏ ਕਿ ਸਰਪੰਚ ਸਾਹਿਬ ਦੇ ਉਹਨਾਂ ਵਾਅਦਿਆਂ ਦੇ ਵਿੱਚੋਂ ਇੱਕ ਵਾਅਦਾ ਸੀਗਾ ਸਗਨ ਸਕੀਮ ਦਾ, ਤੇ ਸਗਨ ਸਕੀਮ ਦੇ ਕਰਕੇ ਅੱਜ ਇਹ ਪਿੰਡ ਵਾਸੀ ਨੇ ਜਿਹੜੇ ਇਕੱਠੇ ਹੋਏ ਨੇ। ਸੁਣਨ ਦੇ ਵਿੱਚ ਆਇਆ ਸੀ ਕਿ ਅੱਜ ਪੰਚਾਇਤੀ ਜਿਹੜਾ ਇਜਲਾਸ ਹੋਇਆ ਸੀ ਤੇ ਉਸ ਦੇ ਵਿੱਚ ਪਿੰਡ ਵਾਸੀਆਂ ਨੇ, ਜਿਨ੍ਹਾਂ ਦੀਆਂ ਧੀਆਂ ਦਾ ਵਿਆਹ ਹੋਇਆ, ਉਹਨਾਂ ਨੇ ਜਦੋਂ ਸਰਪੰਚ ਸਾਹਿਬ ਨੂੰ ਉਸ ਸਗਨ ਸਕੀਮ ਦੇ ਬਾਰੇ ਪੁੱਛਿਆ ਤਾਂ ਸ਼ਾਇਦ ਸਰਪੰਚ ਸਾਹਿਬ ਉਸ ਦਾ ਜਵਾਬ ਨਹੀਂ ਦੇ ਸਕੇ। ਤੇ ਗੱਲਬਾਤ ਕਰਦੇ ਹਾਂ, ਕੀ ਕਹਿਣਾ, ਕੀ ਨਾਮ ਹੈ ਜੀ ਤੁਹਾਡਾ ਮਾਤਾ ਜੀ?
ਸਿਮਰਜੀਤ ਕੌਰ ਆ ਜੀ।
ਤੇ ਅੱਜ ਇੱਥੇ ਪੰਚਾਇਤੀ ਇਜਲਾਸ ਹੋਇਆ ਸੀ, ਸਰਪੰਚ ਸਾਹਿਬ ਵੀ ਆਏ ਸੀ ਤੇ ਤੁਸੀਂ ਕੀ ਉਹਨਾਂ ਨੂੰ ਸਵਾਲ ਕੀਤਾ ਸੀ ਜੀ?
ਅਸੀਂ ਤਾਂ, ਮੈਂ ਤਾਂ ਪੰਚਾਇਤ ਮੈਂਬਰ ਉੱਥੇ ਸਾਰੇ ਬੈਠੇ ਸੀ, ਉਹਨਾਂ ਨੇ ਕਿਹਾ ਵੀ ਤੁਸੀਂ ਕਹਿੰਦੀ ਸਗਨ ਸਕੀਮ ਦਾ ਵੀ 5100 ਦੇਵਾਂਗੇ, ਵੀ ਸਾਨੂੰ ਤਾਂ 51 ਰੁਪਈਏ ਵੀ ਨਹੀਂ ਮਿਲੇ ਜੀ, ਸਾਨੂੰ ਨਹੀਂ ਮਿਲਿਆ ਜੀ ਕੋਈ ਪੈਸਾ।
ਤੇ ਕੀ ਤੁਹਾਨੂੰ ਕੋਈ ਸਕੀਮ ਦਾ ਨਹੀਂ ਦਿੱਤਾ? ਹਾਲਾਂਕਿ ਸਰਪੰਚ ਸਾਹਿਬ ਨੇ ਵਾਅਦਾ ਕੀਤਾ ਸੀ ਵੀ ਪੰਚਾਇਤ ਆਪਣੇ ਵੱਲੋਂ 5100 ਰੁਪਈਆ ਦੇਵੇਗੀ ਤੇ 51,000 ਹੈ ਜਿਹੜਾ ਉਹ ਸਗਨ ਸਕੀਮ ਦੇ ਅੰਤਰਗਤ ਮਿਲੂਗਾ।
ਤੇ ਨਹੀਂ, ਆਪਾਂ ਨੂੰ ਕੋਈ ਪੈਸਾ ਨਹੀਂ ਮਿਲਿਆ ਜੀ ਸਾਨੂੰ।
ਕੋਈ ਨਹੀਂ ਮਿਲਿਆ?
ਨਹੀਂ ਜੀ, ਸਾਨੂੰ ਨਹੀਂ ਕੋਈ ਮਿਲਿਆ ਹੈਗਾ।
ਤੇ ਕਿੰਨੀਆਂ ਲੜਕੀਆਂ ਦੇ ਵਿਆਹ ਹੋਏ ਨੇ ਜੀ ਇੱਥੇ?
ਉਰੇ ਤਾਂ ਪੰਜ ਦੇ ਹੋ ਗਏ ਜੀ।
ਪੰਜ ਦੇ ਹੋ ਗਏ?
ਹਾਂਜੀ, ਹਾਂ, ਹਾਂ।
ਠੀਕ ਹੈ।
ਪੰਜ ਦੇ ਹੋ ਗਏ ਜੀ।
ਤੇ ਤੁਹਾਡਾ ਕੀ ਨਾਮ ਹੈ ਜੀ?
ਪਰਮਜੀਤ ਕੌਰ।
ਤੁਹਾਡੀ ਵੀ ਬੇਟੀ ਦਾ ਵਿਆਹ ਹੋਇਆ? ਤੇ ਸਗਨ ਤਾਂ ਮਿਲ ਗਿਆ ਹੋਣਾ ਤੁਹਾਨੂੰ?
ਨਹੀਂ, ਨਹੀਂ ਜੀ, ਕੋਈ ਸ਼ਗਨ ਨਹੀਂ ਮਿਲਿਆ।
ਤੇ ਸਰਪੰਚ ਸਾਹਿਬ ਨਾਲ ਗੱਲ ਹੋਈ ਸੀ ਅੱਜ, ਕੀ ਕਿਹਾ ਉਹਨਾਂ ਨੇ ਜੀ?
ਉਹ ਕਹਿੰਦੇ ਸੀ ਗਰਾਂਟਾਂ 'ਚੋਂ ਪੈਸੇ ਦੇਵਾਂਗੇ, ਐ ਨਹੀਂ ਸੀ ਦੇਣੇ।
ਗ੍ਰਾਂਟ ਦੇ ਵਿੱਚੋਂ ਦਵਾਂਗੇ ਜੀ?
ਹਾਂਜੀ।
ਤੇ ਗ੍ਰਾਂਟ ਦੇ ਵਿੱਚੋਂ ਉਹਨਾਂ ਨੂੰ ਸਵਾਲ ਨਹੀਂ ਕੀਤਾ ਵੀ ਤੁਸੀਂ ਜਿਹੜੀ ਗ੍ਰਾਂਟ ਆਉਂਦੀ ਆ ਉਹਦੇ ਵਿੱਚੋਂ ਦੇ ਸਕਦੇ ਹੋ ਜੀ ਇਦਾਂ ਪੈਸੇ ਮਤਲਬ ਕੱਢ ਕੇ?
ਉਹ ਤਾਂ ਕਹਿੰਦੇ ਜਿੱਥੇ ਤੱਕ ਸਾਤੋਂ ਜ਼ੋਰ ਲੱਗਦਾ ਲਾ ਲਓ, ਅਸੀਂ ਨਹੀਂ ਦਿੰਦੇ।
ਨਹੀਂ ਦੇਣੇ?
ਨਹੀਂ, ਇੱਕ ਨਹੀਂ ਸੀ ਦੇਣੇ।
ਤੇ ਪਿੰਡ ਦੇ ਕੁਝ ਨੌਜਵਾਨ ਮੁੰਡਿਆਂ ਦੇ ਨਾਲ ਗੱਲਬਾਤ ਵੀ ਕਰਾਂਗੇ ਤੇ ਉਹਨਾਂ ਦਾ ਕੀ ਕਹਿਣਾ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹਰਦੀਪ ਸਿੰਘ ਹੈ ਜੀ।
ਅੱਜ ਜਿਹੜਾ ਮਸਲਾ ਹੋ ਰਿਹਾ ਹੈ, ਕੀ ਕਹਿਣਾ ਚਾਹੋਗੇ ਉਹਦੇ ਬਾਰੇ ਜੀ?
ਦੇਖੋ ਜੀ, ਡੇਢ ਮਹੀਨਾ ਹੋ ਗਿਆ ਪੰਚਾਇਤੀ ਇਲੈਕਸ਼ਨ ਸੰਪੰਨ ਹੋਈਆਂ ਨੂੰ। ਪੰਚਾਇਤਾਂ ਨੇ ਆਪਣਾ ਕਾਰਜ ਭਾਗ ਵੀ ਸੰਭਾਲ ਲਿਆ ਤੇ ਤੁਸੀਂ ਦੇਖ ਸਕਦੇ ਹੋ ਵੀ ਇਹ 10 ਨੁਕਾਤੀ ਪ੍ਰੋਗਰਾਮ ਜਿਹੜਾ ਹੈਗਾ, ਇਹਨਾਂ ਨੇ ਦੱਸਿਆ ਆਪਣੇ ਮੈਨੀਫੈਸਟੋ ਦੇ ਵਿੱਚ ਸ਼ਾਮਲ ਕੀਤਾ ਹੈ। ਤੇ ਇਹਦੇ ਵਿੱਚੋਂ ਪਹਿਲਾ ਹੀ ਜਿਹੜਾ ਵਾਅਦਾ ਹੈਗਾ ਕਿ 51,000 ਰੁਪਈਆ ਜਿਹੜੀ ਗੌਰਮੈਂਟ ਸਰਕਾਰ ਦਿੰਦੀ ਆ, ਉਹ ਲਿਆਵਾਂਗੇ ਤੇ 5100 ਰੁਪਈਆ ਪੰਚਾਇਤ ਦੇਗੀ। ਤੇ ਅੱਜ ਇਸ ਸੰਬੰਧ ਦੇ ਵਿੱਚ ਸਾਡੇ ਪਿੰਡ ਦੇ ਵਿੱਚ ਪੰਜ ਲੜਕੀਆਂ ਦੇ ਵਿਆਹ ਹੋ ਚੁੱਕੇ ਆ। ਇਸ ਸੰਬੰਧ ਦੇ ਵਿੱਚ ਜਦੋਂ ਅਸੀਂ ਪਰਿਵਾਰਾਂ ਨਾਲ ਰਾਬਤਾ ਕਾਇਮ ਕੀਤਾ ਤਾਂ ਜਵਾਬ ਇਹ ਮਿਲਿਆ ਵੀ ਸਾਨੂੰ ਫੁੱਟੀ ਕੌਡੀ ਨਹੀਂ ਮਿਲੀ ਤੇ ਕਿਸੇ ਲਿਫਾਫੇ ਦੇ ਵਿੱਚ ਕਿਤੇ 100 ਰੁਪਈਆ ਪਾ ਕੇ ਜਾਂ ਕਿਸੇ ਤੇ ਦਿੱਤਾ ਹੀ ਨਹੀਂ। ਤੇ ਬਾਅਦ ਦੇ ਵਿੱਚ ਇਹ ਗੱਲ ਸਾਹਮਣੇ ਆਈ ਜਦੋਂ ਉਹਨਾਂ ਨੂੰ ਪੁੱਛਿਆ ਕਿ ਅਸੀਂ ਇਹ ਪੈਸਾ ਜਿਹੜੀ ਸ਼ਗਨ ਸਕੀਮ ਆ ਸਰਕਾਰੀ ਗ੍ਰਾਂਟ ਚੋਂ ਦੇਵਾਂਗੇ। ਮੈਨੂੰ ਤਾਂ ਨਹੀਂ ਲੱਗਦਾ ਜੀ ਕਿਸੇ ਕੋਈ ਪੰਚਾਇਤ ਜਿਹੜੀ ਆ, ਸਰਕਾਰ ਆ ਜਿਹੜੀ ਜਾਂ ਪੰਚਾਇਤ ਡਿਪਾਰਟਮੈਂਟ ਕੋਈ ਐਸਾ ਕੋਈ ਫੰਡ ਜਾਰੀ ਕਰਦਾ ਹੈ ਵੀ ਜੇ ਆਪਾਂ ਉਹ ਨਿੱਜੀ ਪਰਪਜ਼ ਲਈ ਉਹਨੂੰ ਵਰਤੀਏ।
ਅੱਜ ਇਜਲਾਸ
ਪਿੰਡ ਦੇ ਵਿਕਾਸ ਲਈ ਆਉਂਦੀਆਂ ਨੇ ਜੀ। ਉਹ ਪਿੰਡ ਦੀ ਡਿਵੈਲਪਮੈਂਟ ਉਹ ਗ੍ਰਾਂਟਾਂ ਦੇ ਸਿਰ ਤੇ ਹੁੰਦੀ ਹੈ।
ਅੱਜ ਇਜਲਾਸ ਹੋਇਆ, ਤੁਸੀਂ ਸਵਾਲ ਨਹੀਂ ਕੀਤਾ ਵੀ ਗ੍ਰਾਂਟ ਦੇ ਵਿੱਚੋਂ ਸ਼ਗਨ ਸਕੀਮ ਕੱਢ ਸਕਦੇ ਆ ਜੀ?
ਹਾਂਜੀ, ਸਵਾਲ ਕੀਤਾ ਤੇ ਉਹ ਕੋਈ ਸਪਸ਼ਟੀਕਰਨ ਨਹੀਂ ਦੇ ਰਹੇ। ਹਾਂ, ਇੱਕ ਮੈਨੂੰ ਦੁੱਖ ਨਾਲ ਦੱਸਣਾ ਪੈ ਰਿਹਾ ਵੀ ਸਰਪੰਚ ਸਰਦਾਰ ਸਰਜੀਤ ਸਿੰਘ ਨੇ, ਪਰ ਉਹਨਾਂ ਦਾ ਪੋਤਰਾ ਜਿਹੜੀ ਪੰਚਾਇਤ ਦੀ ਕਾਰਵਾਈ ਦੇ ਵਿੱਚ ਵੀ ਇਨਵੋਲਵਮੈਂਟ ਰਿਹਾ ਤੇ ਉਹ ਸਾਡੇ ਨਾਲ ਕਾਫੀ ਜ਼ਿਆਦਾ ਰਿਊਡ ਲੈਂਗੁਏਜ ਦੇ ਵਿੱਚ ਜਾਂ ਧਮਕਾ ਕੇ ਕਹਿ ਲਓ, ਸਾਡੇ ਹੀ ਭਾਈਚਾਰੇ ਦੇ ਨੇ ਉਹ, ਸਾਡੀ ਭਾਈਚਾਰੇ ਦੀ ਔਰ ਸਾਰੇ ਨਗਰ ਦੀ ਨੁਮਾਇੰਦਗੀ ਕਰ ਰਹੇ ਨੇ, ਸਾਨੂੰ ਉਹ ਚੈਲੰਜ ਕਰਕੇ ਲੰਘਿਆ ਜੀ।
ਕਿਤੇ ਇਹ ਤਾਂ ਨਹੀਂ ਵੀ
ਈਗੋ ਜਿਹੜੀ ਹੈ ਨਾ, ਉਹ ਮੈਨੂੰ ਕਿਤੇ ਨਾ ਕਿਤੇ ਈਗੋ ਨਜ਼ਰ ਆਈ ਆ। ਅਸੀਂ ਤਾਂ ਮੁਬਾਰਕਬਾਦ ਦਿੱਤੀ ਆ ਕਿ ਭਾਈ ਮੁਬਾਰਕਾਂ, ਤੁਸੀਂ ਬਣੇ ਹੋ ਤਾਂ ਪਿੰਡ ਦੀ ਡਿਵੈਲਪਮੈਂਟ ਲਈ, ਵਿਕਾਸ ਲਈ ਕੰਮ ਕਰਿਓ।
ਜੀ
ਆ ਤੁਸੀਂ ਦੇਖ ਹੀ ਸਕਦੇ ਹੋ, ਦੂਸਰੀ ਜਿਹੜੀ ਹੈਗੀ ਆ, ਉਹਦੇ ਵਿੱਚ ਵੀ ਉਹ ਖਰੇ ਨਹੀਂ ਉਤਰੇ।
ਤੇ ਕਿਤੇ ਇਹ ਤਾਂ ਨਹੀਂ ਵੀ ਪਹਿਲਾਂ ਕੋਈ ਰੰਜਿਸ਼ਬਾਜੀ ਚੱਲਦੀ ਹੋਵੇ, ਸਰਪੰਚ ਸਾਹਿਬ ਨਾਲ ਹੋਵੇ ਜਾਂ ਕੋਈ ਪੰਚਾਇਤ ਮੈਂਬਰਾਂ ਦੇ ਨਾਲ, ਵੀ ਐਦਾਂ ਦਾ ਤਾਂ ਨਹੀਂ ਕੁਛ ਹੈਗਾ ਵੀ ਸਾਰਾ ਪਿੰਡ ਇਕੱਠਾ ਹੋ ਗਿਆ ਜੀ?
ਨਹੀਂ ਜੀ, ਸਾਰਾ ਪਿੰਡ ਕੀ, ਅਸੀਂ ਤਾਂ ਮੁਬਾਰਕਬਾਦ ਦਿੰਦੇ ਹਾਂ ਵੀ ਸਾਡੇ ਨਗਰ ਨੇ ਸੰਮਤੀ ਦੇ ਨਾਲ ਪੰਚ ਚੁਣੇ ਆ ਤੇ ਸਰਪੰਚੀ ਦੇ ਵਿੱਚ ਚਲੋ ਕਿਤੇ ਨਾ ਕਿਤੇ ਕਹਿੰਦੇ ਆ ਦੋ ਖੜੇ ਆ ਤਾਂ ਇੱਕ ਤੇ ਨੇ ਹਾਰਨਾ ਹੀ ਆ, ਅਸੀਂ ਤਾਂ ਮੁਬਾਰਕਬਾਦ ਦਿੰਦੇ ਆ। ਪਰ ਉਹ ਇਹ ਗੱਲ ਕਹੀ ਆ ਉਹਨੇ ਕਿਤੇ, ਕਹਿੰਦਾ ਵਿਰੋਧੀਆਂ ਨੂੰ ਨਹੀਂ ਦਿੱਤੇ ਜਾਂਦੇ। ਤੇ ਮੈਂ ਪੁੱਛਿਆ, ਮੈਂ ਕਿਹਾ ਤਾਇਆ ਜੀ ਹੁਣ ਤੁਸੀਂ ਪਿੰਡ ਦੇ ਸਰਪੰਚ ਹੋ, ਪਿੰਡ ਦੀ ਨੁਮਾਇੰਦਗੀ ਕਰ ਰਹੇ ਹੋ, ਵੀ ਤੁਸੀਂ ਇਹ ਗੱਲ ਸ਼ੋਭਾ ਨਹੀਂ ਦਿੰਦੀ। ਕਹਿੰਦਾ ਮੈਂ ਕਿਹਾ ਨਹੀਂ, ਮੈਂ ਬੰਦਾ ਲੈ ਆਉਣਾ। ਤਾਂ ਉਸ ਤੇ ਵੀ ਉਹਦਾ ਫਿਰ ਕੋਈ ਸਪਸ਼ਟੀਕਰਨ, ਕੋਈ ਜਵਾਬ ਦਿੱਤਾ ਨਹੀਂ ਉਹਨਾਂ ਨੇ।
ਤੇ ਗੱਲਬਾਤ ਕਰਾਂਗੇ। ਕੀ ਨਾਮ ਆ ਮਾਤਾ ਜੀ ਤੁਹਾਡਾ?
ਪਰਮਜੀਤ ਆ ਜੀ।
ਤੇ ਤੁਹਾਡੀ ਵੀ ਬੇਟੀ ਦਾ ਵਿਆਹ ਹੋਇਆ ਜੀ, ਸੁਣਨ ਦੇ ਵਿੱਚ ਆਇਆ?
ਹਾਂਜੀ, ਵਿਆਹ ਹੋਇਆ ਜੀ।
ਤੇ ਤੁਹਾਨੂੰ ਕਿੰਨਾ ਸ਼ਗਨ ਦੇਤਾ ਪੰਚਾਇਤ ਨੇ?
ਸਾਨੂੰ ਜੀ 100 ਰੁਪਇਆ ਦਿੱਤਾ ਸੀ, ਕਾਰਡ ਵਿੱਚ 100 ਰੁਪਇਆ ਸੀਗਾ, ਕਹਿੰਦੇ ਕਿ ਵੀ 5100 ਆ।
ਤੁਹਾਨੂੰ ਇਹ ਕਿਹਾ ਗਿਆ ਵੀ 5100 ਆ ਤੇ ਨਿਕਲਿਆ 100 ਆ ਜੀ? ਹਾਂਜੀ।
ਹਾਂਜੀ, 100 ਸੀਗਾ।
ਤੇ ਤੁਸੀਂ ਅੱਜ ਫਿਰ ਸਰਪੰਚ ਸਾਹਿਬ ਨੂੰ ਕਿਹਾ ਨਹੀਂ ਵੀ 100 ਰੁਪਇਆ ਦਿੱਤਾ ਜੀ ਸਾਨੂੰ ਕਾਰਡ ਦੇ ਵਿੱਚ ਪਾ ਕੇ?
ਨਹੀਂ ਜੀ, ਅਸੀਂ ਨਹੀਂ ਕਿਹਾ ਹੈਗਾ।
ਤੇ ਕਿਤੇ ਨਾ ਕਿਤੇ ਨੇ ਪਿੰਡ ਵਾਸੀਆਂ ਦਾ ਰੋਸ ਵੀ ਹੈ ਸਰਪੰਚ ਸਾਹਿਬ ਦੇ ਨਾਲ ਕਿ ਕਿਹਾ ਕੁਝ ਹੋਰ ਜਾਂਦਾ, ਵਾਅਦੇ ਕੁਝ ਹੋਰ ਕੀਤੇ ਜਾਂਦੇ ਨੇ, ਪਰ ਜ਼ਮੀਨੀ ਪੱਧਰ ਤੇ ਆ ਕੇ ਉਹ ਵਾਅਦੇ ਸਾਰੇ ਕਹਿ ਲਈਏ ਵੀ ਹਵਾ ਦੇ ਵਿੱਚ ਕਿਤੇ ਨਾ ਕਿਤੇ ਗਾਇਬ ਹੋ ਜਾਂਦੇ ਨੇ। ਤੇ ਇਸ ਵਿਸ਼ੇ ਦੇ ਉੱਤੇ ਸਰਪੰਚ ਸਾਹਿਬ ਦਾ ਕੀ ਕਹਿਣਾ, ਕੀ ਸਪਸ਼ਟੀਕਰਨ ਹੈ, ਤੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਆਖਿਰ ਉਹਨਾਂ ਦਾ ਕੀ ਪੱਖ ਹੈ।
ਸਾਡੇ ਨਾਲ ਕੁੱਪ ਖੁਰਦ ਦਿਲਾਵਰਗੜ੍ਹ ਦੇ ਸਰਪੰਚ ਸਾਹਿਬ ਮੌਜੂਦ ਨੇ ਤੇ ਆਓ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਰਪੰਚ ਸਾਹਿਬ, ਅੱਜ ਇਜਲਾਸ ਹੋਇਆ ਜਿਹਦੇ ਵਿੱਚ ਪੂਰਾ ਪਿੰਡ ਇਕੱਠਾ ਹੋਇਆ ਸੀ।
ਹਾਂਜੀ ਹਾਂ।
ਤੇ ਪਿੰਡ ਵਾਸੀਆਂ ਦੇ ਕੁਝ ਲੋਕਾਂ ਵੱਲੋਂ ਤੇ ਕੁਝ ਕਹਿ ਲਈਏ ਵੀ ਜਿਨ੍ਹਾਂ ਲੜਕੀਆਂ ਦੇ ਮਾਪਿਆਂ ਦੇ ਵੱਲੋਂ ਇਲਜ਼ਾਮ ਲਗਾਇਆ ਗਿਆ ਵੀ ਤੁਸੀਂ ਸ਼ਗਨ ਸਕੀਮ ਦਾ ਕਹਿ ਕੇ ਜੋ ਤੁਸੀਂ ਆਪਣੇ ਮੈਨੀਫੈਸਟੋ ਦੇ ਵਿੱਚ ਲਿਖਿਆ ਸੀ ਵੀ ਉਹ ਗੱਲ ਤੋਂ ਮੁੱਕਰ ਰਹੇ ਹੋ।
ਜੀ, ਅਸੀਂ ਮਤਲਬ ਜੋ ਕਿਹਾ ਤਾਂ ਉਹ ਕਰਾਂਗੇ। ਅਸੀਂ ਮਤਲਬ ਟਾਈਮ ਦੀ ਕਮੀ ਹੋਣ ਕਰਕੇ, ਟਾਈਮ ਆਊਗਾ, ਅਸੀਂ ਜੋ ਕਿਹਾ ਤਾਂ ਕਰਾਂਗੇ। ਅਸੀਂ ਜਵਾਬ ਨਹੀਂ ਦਿੱਤਾ ਕਿਸੇ ਨੂੰ ਵੀ ਸ਼ਗਨ ਸਕੀਮ ਨਹੀਂ ਦੇਣੀ, ਦੇਵਾਂਗੇ। ਕੁਛ ਟਾਈਮ ਲੱਗੂ।
ਪੰਚਾਇਤ ਦੇ ਵੱਲੋਂ ਕਿਹਾ ਗਿਆ ਸੀ 5100 ਰੁਪਿਆ ਦੇਣਾ ਤੈਅ ਕੀਤਾ ਸੀਗਾ ਤੇ ਉਹਦੇ ਉੱਤੇ ਵੀ ਵਿਵਾਦ ਹੋ ਰਿਹਾ ਜੀ, ਉਹਦੇ ਬਾਰੇ ਕੀ ਕਹੋਗੇ?
ਕੱਲ੍ਹ ਤਾਂ ਹਾਲੇ ਅਸੀਂ ਚਾਰਜ ਮਿਲਿਆ ਸਾਨੂੰ, ਹਾਲੇ ਬਾਕੀ ਟਾਈਮ ਘੱਟ ਹੋਇਆ ਬਹੁਤ। ਮਤਲਬ ਥੋੜ੍ਹਾ ਮਾੜਾ ਮੋਟਾ ਸਾਨੂੰ ਟਾਈਮ ਤਾਂ ਮਿਲੇ ਨਾ, ਅਸੀਂ 2 ਮਹੀਨਿਆਂ 'ਚ, 4 ਮਹੀਨਿਆਂ 'ਚ ਇਹ ਸ਼ਰਤਾਂ ਪੂਰੀਆਂ ਕਰਾਂਗੇ। ਇਹੀ ਨਾ, ਮਤਲਬ ਅਸੀਂ ਜਵਾਬ ਤਾਂ ਦਿੱਤੇ ਨਹੀਂ ਕਿਸੇ ਨੂੰ ਵੀ ਅਸੀਂ ਨਹੀਂ ਦੇਣੇ। ਹੋਰ ਦੱਸੋ।
ਤੇ ਕਿੰਨਾ ਕੁ ਸਮਾਂ ਚਾਹੀਦਾ ਹਲੇ ਤੁਹਾਨੂੰ, ਕਿਉਂਕਿ ਲੋਕਾਂ ਦਾ ਕਹਿਣਾ ਵੀ
ਦੇਖੋ, ਅਸੀਂ ਥੋੜ੍ਹੇ ਐਸੀ ਵਰਗ ਦੇ ਬੰਦੇ ਹਾਂ, ਸਾਨੂੰ ਥੋੜ੍ਹਾ ਟਾਈਮ ਲੱਗੂ। 5-7 ਮਹੀਨਿਆਂ ਦੇ ਵਿੱਚ ਵਿੱਚ ਅਸੀਂ ਸਕੀਮ ਲਾਗੂ ਕਰ ਦਾਂਗੇ, ਠੀਕ।
ਕਿੰਨੀਆਂ ਕੁੜੀਆਂ ਦੇ ਵਿਆਹ ਹੋ ਚੁੱਕੇ ਤੁਹਾਡੇ ਸਰਪੰਚੀ ਦੇ ਦੌਰਾਨ ਜੀ?
ਮਤਲਬ ਸਾਡੇ ਐਸੀ ਭਾਰੇ 'ਚ ਤਿੰਨ ਲੜਕਿਆਂ ਦੇ ਵਿਆਹ ਹੋਏ ਨੇ, ਬਾਕੀ ਦੋ ਵਿਆਹ ਮੁਹੱਲੇ ਹੋਏ ਨੇ, ਪੰਜ ਵਿਆਹ।
ਪੰਜ ਵਿਆਹ ਹੋ ਚੁੱਕੇ ਤੁਹਾਡੇ ਕੋਲੇ ਨੋਟ ਹੈ ਜੀ ਉਹ ਸਾਰਾ ਕੁਝ ਡਾਟਾ ਜਿਹੜਾ ਜਿਨ੍ਹਾਂ ਦੇ ਵਿਆਹ ਹੋਏ ਨੇ?
ਲੜਕੀਆਂ ਦੇ। ਹਾਂ ਹਾਂ, ਸਾਡੇ ਕੋਲ ਪੱਤਰ ਹੈਗੇ, ਆਪਣੇ ਕਾਰਡ ਹੈਗੇ ਆ। ਆਪਾਂ ਕਿਹੜਾ ਝੂਠ ਬੋਲਦੇ ਹੈਗੇ ਆ। ਅਸੀਂ ਉਹਨਾਂ ਨੂੰ ਕੋਈ ਜਵਾਬ ਨਹੀਂ ਦਿੱਤਾ ਵੀ ਅਸੀਂ ਪੈਸੇ ਸ਼ਗਨ ਸਕੀਮ ਦੇਣੀ ਨਹੀਂ ਹੈਗੀ। ਕੋਈ ਵੀ ਚੀਜ਼ ਆ, ਉਹ ਫਿਰ ਵੀ ਪੈਸੇ ਦਾ ਕੰਮ ਆ। ਹੌਲੀ ਹੌਲੀ ਸਾਨੂੰ ਅਸੀਂ ਪੈਸੇ ਦਾ ਆਪਦਾ, ਸਾਡੀ ਜਿਹੜੀ ਕੋਈ ਕਮਾਈ ਆ, ਉਹਦੇ ਸਾਧਨ ਚੱਲ ਪੈਣਾ। 2 ਮਹੀਨੇ ਸਾਡੇ ਤੋਂ ਕੰਮ ਹੀ ਨਹੀਂ ਹੋਇਆ। ਕੰਮ ਕਰਾਂਗੇ ਤਾਂ ਹੀ ਪੈਸਾ ਆਊ।
ਕੁਝ ਨੌਜਵਾਨਾਂ ਦਾ ਇਲਜ਼ਾਮ ਸੀਗਾ ਵੀ ਤੁਸੀਂ ਉਹਨਾਂ ਨੂੰ ਇਹ ਕਿਹਾ ਵੀ ਸਾਨੂੰ ਹਲੇ ਗ੍ਰਾਂਟ ਨਹੀਂ ਆਈ, ਅਸੀਂ ਗ੍ਰਾਂਟ ਦੇ ਵਿੱਚੋਂ ਦੇਵਾਂਗੇ ਜੀ। ਐਦਾਂ ਦੀ ਗੱਲ ਹੋਈ ਹੈ ਜੀ ਕੋਈ ਉੱਥੇ?
ਉਹਨਾਂ ਦੇ ਗਲਤ ਝੂਠ ਪਲੰਦੇ ਨੇ, ਮਤਲਬ ਮੈਨੂੰ ਬਦਨਾਮ ਕਰਨ ਦੀ ਖਾਤਰ। ਆਪਾਂ ਨੂੰ ਮੇਰੀ ਇਹਦੀ ਸੋਚ ਨਹੀਂ ਹੈਗੀ ਇਹ। ਨਾ ਗ੍ਰਾਂਟ ਤੇ ਮੈਂ ਤਾਂ ਊਂ ਨਹੀਂ ਪੈਸੇ ਵੀ ਨਹੀਂ ਚੱਕਦਾ।
ਸ਼ਗਨ ਸਕੀਮ ਆਪਾਂ ਗ੍ਰਾਂਟ ਦੇ ਵਿੱਚੋਂ ਦੇ ਸਕਦੇ ਹਾਂ?
ਨਹੀਂ, ਨਹੀਂ ਦੇ ਸਕਦੇ ਜੀ ਅਸੀਂ। ਉਹ ਪੈਸਾ ਅਸੀਂ ਜਿਹੜੀ ਵਰਤੋਂ ਵਾਸਤੇ ਆਇਆ, ਉਸ ਵਰਤੋਂ ਅਸੀਂ ਵਰਤਾਂਗੇ ਅਸੀਂ, ਮਤਲਬ ਅਸੀਂ ਉਹਦੀ ਮਤਲਬ ਗਲਤ ਵਰਤੋਂ ਕਿਵੇਂ ਕਰਾਂਗੇ? ਅਸੀਂ ਦੋਸ਼ੀ ਬਣਨਾ। ਅਸੀਂ ਮਤਲਬ ਸਾਡੀ ਜਿਹੜੀ ਸੋਚ ਹੈ, ਅਸੀਂ ਆਪਦੀ ਕਮਾਈ ਕਰਕੇ ਅਸੀਂ ਜਿਹੜੇ ਇਹਨਾਂ ਦੇ ਵਾਅਦੇ ਨੇ ਪੰਚਾਂ ਨਾਲ ਕੱਟ ਕਰਕੇ ਅਸੀਂ ਪੈਸੇ ਇਹਨਾਂ ਲੋਕਾਂ ਦੇ ਵਾਅਦੇ ਪੂਰੇ ਕਰਾਂਗੇ।
ਤੇ ਇਹ ਸਨ ਸਰਪੰਚ ਸਾਹਿਬ, ਤੇ ਜਿਨ੍ਹਾਂ ਦਾ ਕਹਿਣਾ ਵੀ ਥੋੜ੍ਹਾ ਜਿਹਾ ਸਮਾਂ ਹੋਰ ਚਾਹੀਦਾ ਹੈ, ਤੇ ਜਿਨ੍ਹਾਂ ਨਾਲ ਜੋ ਵੀ ਵਾਅਦੇ ਕੀਤੇ ਨੇ, ਕਿਉਂਕਿ ਵਾਅਦਿਆਂ ਨੂੰ ਪੂਰਾ ਕਰਨ ਦੇ ਲਈ ਸਾਨੂੰ ਥੋੜ੍ਹੇ ਜਿਹੇ ਹੋਰ ਸਮੇਂ ਦੀ ਲੋੜ ਹੈ। ਵੀ ਅਜੇ ਜਿਹੜਾ ਚਾਰਜ ਆ ਉਹ ਤਕਰੀਬਨ 2-3 ਦਿਨ ਹੀ ਹੋਏ ਨੇ ਸਾਨੂੰ ਮਿਲੇ ਨੂੰ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਲੋਕਾਂ ਨਾਲ ਵਾਅਦੇ ਕੀਤੇ ਸੀ ਉਹ ਆਉਣ ਵਾਲੇ ਸਮੇਂ ਦੇ ਵਿੱਚ ਪੂਰੇ ਕਰ ਦਿੱਤੇ ਜਾਣਗੇ।